ਧੱਕਾਸ਼ਾਹੀ ਅੱਤੜ ਦੀ। ਲੋ ਬਾਈ, ਸ਼ਾਮ ਦਾ ਹੋ ਗਿਆ ਵੇਲਾ ਤੇ ਇੱਧਰ ਸਾਡਾ ਬਾਈ ਪਾਰਟੀ ਲਈ ਬੈਠਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ। ਕਾਹਦੀ ਵਧਾਈਆਂ ਹੋ ਗਈਆਂ?
ਸਕੂਟਰੀ ਲਿਆਂਦੀ ਹੈ ਬੈਟਰੀ ਵਾਲੀ।
ਅੱਛਾ, ਫਿਰ ਤਾਂ ਬਹੁਤ ਬਹੁਤ ਮੁਬਾਰਕਾਂ।
ਬਾਈ ਯਾਰ, ਸਰਦਾ ਨਹੀਂ ਉਹਦੇ ਬਿਨਾਂ।
ਚਲੋ ਸਰਦਾ ਨਹੀਂ ਤਾਂ ਜ਼ਰੂਰੀ ਹੈ। ਕਿੰਨੇ ਪੈਸੇ ਲਾਏ ਆ?
ਲੱਗ ਗਿਆ 50,000 ਰੁਪਇਆ।
ਕਿਹੜੀ ਕੰਪਨੀ?
ਇਹਨਾਂ ਤੇ ਲਿਆ ਖੈਰਾਬਾਦ ਵਾਲਿਆਂ ਦੇ।
ਹੁਣ ਆ ਮੂੰਹ ਮਿੱਠਾ ਦਿਖਾਈ ਤਾਂ ਫਿਰ ਕਿਆ ਲਈ ਫਿਰਦਾ, ਦੇਖੀ ਮੁੰਡਾ ਕੱਢ ਕੇ ਦਿਖਾ। ਬਾਈ ਇਹ ਸਾਡੇ ਪਰੰਪਰਾ ਚੱਲਦੀ ਆ ਵੀ ਮੂੰਹ ਮਿੱਠਾ ਕਰਾਉਣਾ ਜ਼ਰੂਰੀ ਆ। ਜੀ ਬਾਈ, ਹਨਾ ਜ਼ਰੂਰੀ ਹੈ ਨਾ। ਇਹ ਚੇਪੀ ਲੱਗੀ ਵੀ, ਚੇਪੀ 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 ਲੱਗੀ ਵੀ, ਖੋਲ ਲੈ ਇੱਧਰ ਤੇ। ਲੋ ਬਾਈ, ਇਹ ਜ਼ਰੂਰੀ ਹੈ। ਮਹਾਰਾਜ ਚੜ੍ਹਦੀਆਂ ਕਲਾਂ 'ਚ ਰੱਖੇ। ਇੱਥੇ ਚੇਪੀ ਲੱਗੀ ਵੀ ਬਾਈ। ਆ ਇਹ ਆ ਲੋ, ਉਹ ਤੇਰੇ।
ਮੈਂ ਵੀ ਬੱਬੇ ਲੈ ਪਹਿਲਾਂ ਤੂੰ।
ਲਓ ਜੀ, ਮਹਾਰਾਜ ਚੜ੍ਹਦੀਆਂ ਕਲਾਂ 'ਚ ਰੱਖੇ ਸਾਰਿਆਂ ਨੂੰ। ਬਾਈ ਮੂੰਹ ਮਿੱਠਾ ਕਰਨ ਖਾਤਰ ਉਰੇ ਦੁਕਾਨ ਦੇ ਵਿੱਚ ਆ ਜਾਣਾ। ਸਮਾਨ ਚਲਾ ਕੇ ਦੇਖ ਲਈ ਬਾਈ ਤੈਂ ਕਿ ਨਹੀਂ?
ਚਲਾ ਕੇ ਜਾਣੇ ਦੇਖ ਲਈ, ਮੈਂ ਤਾਂ ਬਾਅਦ ਦੇਖ ਲੂੰਗਾ।
ਹਾਂ ਬਾਈ, ਇਹਦੇ ਕੋਲ ਤਾਂ ਆਹੀ ਹੈ ਇੱਧਰ ਜਿਹੜੀ ਆਪਣਾ ਤੇਲ ਵਾਲੀ ਹੈ।
ਮੈਂ ਵੀ ਚਲਾਉਂਗਾ ਨਹੀਂ।
ਲੈ ਫੜ ਬਾਈ ਬਿੰਦਰ, ਵਧਾਈਆਂ ਦੇ ਭਾਈ ਮੁੰਡੇ ਨੂੰ।
ਹਾਂ, ਵਧਾਈਆਂ ਜੀ।
ਹੂੰ।
ਲਾਈਟ ਭੱਜ ਗਈ।
ਲੈ ਫੜ, ਲੈ ਬਾਈ, ਆਪ ਵੀ ਮੂੰਹ ਮਿੱਠਾ ਕਰ ਲਿਆ ਹੈਂ।
ਆਂਦਾ ਚੰਗਾ ਖੁਸ਼
ਲੋ ਬਾਈ, ਡੀਸੀ ਬਾਈ ਨੂੰ ਵਧਾਈਆਂ। ਬਾਬਾ ਇੱਕ ਹੀ ਚੜ੍ਹਦੀਆਂ ਕਲਾਂ 'ਚ ਰੱਖੇ ਇਹਨੂੰ। ਡੀਸੀ ਬਾਈ ਨੇ ਬਿੰਦਰ ਚਲਾ ਕੇ ਨਹੀਂ ਦੇਖੀ ਹਲੇ। ਹਾਂ,
ਚਲਾਉਂਗੇ।
ਕੱਲ੍ਹ ਨੂੰ।
ਨਹੀਂ ਨਹੀਂ, ਐਤਵਾਰ ਨੂੰ ਮੈਂ ਬਿਲਕੁਲ ਲੈ ਕੇ ਜਾਣੀ ਆ।
ਹੂੰ। ਅੱਛਾ, ਲੰਬੇ ਰੂਟ ਨੂੰ।
ਹੂੰ।
ਲੰਬੇ ਰੂਟ ਨੂੰ ਕਿਤੇ ਜ਼ਿਆਦਾ ਹੀ ਨਾ ਪਾ ਲਈ 60-70 ਕਿਲੋਮੀਟਰ ਨੂੰ। ਹੂੰ।
ਨਾ, ਮੱਜਰੀ ਮੁਜਰੀ ਲੈ ਕੇ ਜਾਊਂਗਾ ਨਾ ਨੂੰ।
ਅੱਛਾ ਠੀਕ ਹੈ, ਨਾਨਕਾ ਲੈ ਕੇ ਜਾਣੀ ਪਹਿਲਾਂ।
ਹੂੰ।
ਚਲੋ ਬਾਈ, ਚੱਲਦਾ ਕੰਮ।
ਨਾਲ ਤੇ ਬੜੀ ਵਧੀਆ ਹੈਂ?
ਹੁਣ ਠੰਡਾ ਵੀ ਕੱਢ ਲਈ ਇੱਕ। ਗੂੜਾ ਜਿਹਾ ਲੱਗਦਾ ਆ ਬਰਫੀ ਦਾ।
ਆਦਾ ਮੇਰਾ ਤੂੰ ਪੀਣਾ।
ਆ ਤੇਰੇ ਦਬਦਾ ਥੋੜੋ ਹੈ, ਕੱਢਦੇ ਆ ਬਾਈ।
40,000 ਰੁਪਏ ਦੀ।
ਲੈ ਬਾਈ, ਠੀਕ ਹੈ ਸੁਖਜੀਤ, ਵਧੀਆ ਲਿਆ ਹੈ ਨਾ।
ਹਾਂਜੀ ਹਾਂਜੀ, ਬਹੁਤ ਬਹੁਤ ਮੁਬਾਰਕਾਂ ਜੀ, ਨਵੀਂ ਚੀਜ਼ ਆਈ ਹੈ।
ਹੂੰ।
ਹੈਂ।
ਇਹ ਸਾਰੇ ਪਿੰਡ ਨਾਲ ਇਹ ਚੀਜ਼
ਬਿਲਕੁਲ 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 ਜੀ।
ਆ ਤੇਰੇ।
ਸਾਂਝੀ ਕਰਨੀ ਚਾਹੀਦੀ ਹੈ।
ਹੂੰ ਹੂੰ।
ਹਾਂ, ਨਾਲੇ ਆਪਣੇ ਪਿੰਡ ਦਾ ਤਾਂ ਬਾਈ ਇਹ ਰਿਕਾਰਡ ਹੈ।
ਇੱਕ ਆ ਇਹ
ਹੈਂ, ਠੀਕ ਨੀ ਵੀ ਸਰ।
ਜਿਹੜੀ ਚੀਜ਼ ਪਹਿਲਾਂ ਹੁੰਦੀ ਆ, ਮਠਿਆਈ ਤਾਂ ਲੈ ਕੇ ਉਹਦਾ ਆਉਣੀ ਪੈਂਦੀ ਹੈ।
ਹੂੰ। ਸਹੀ ਗੱਲ ਆ ਬਾਈ।
ਵੀ ਕਿੰਨੇ
ਆਹ ਮਾਡਲ ਦੇਖ ਲਾ, ਡੀਸੀ ਦਾ ਕਹਿ ਦੂਗਾ ਕੋਈ 20 ਮਾਡਲ ਹੈ।
ਨਹੀਂ, ਆਹ ਇੱਕ ਹੱਥ ਦੀ ਚਲਾਈ ਦਾ ਫਰਕ ਬਹੁਤ ਹੈ ਜੀ, ਉਹ ਵੀ ਸਾਂਭ
22 ਮਾਡਲ ਆ ਬਾਈ।
ਬਾਈ
ਸੰਭਾਲ ਬਹੁਤ ਰੱਖਦਾ ਜੀ ਇਹ।
ਇਹ ਉਹ ਹੈਗੀ 60 ਕਿਲੋਮੀਟਰ ਦੀ ਐਵਰੇਜ।
ਮੋਬਾਈਲ ਵੀ ਜਦ ਵੇਚਣਾ ਇਹਨੇ ਨਵੇਂ ਵਰਗਾ ਆਉਣਾ। ਦਿਖਾਈ ਕਿੱਥੇ ਦੇਖੀ ਹੁਣ ਕਵਰਾਂ 'ਚ ਸਾਂਭੇ ਪਏ ਆ।
ਹੁਣ ਤਾਂ ਕੱਦੇ ਹੀ ਆ।
ਹੈਂ।
ਉਹਦੀ 60 ਕਿਲੋਮੀਟਰ ਦੀ ਐਵਰੇਜ ਆ, ਪੰਜ ਬੈਟਰੀ ਐ।
ਕੰਪਨੀ ਕਿਹੜੀ ਹੈ?
ਕੰਪਨੀ ਨੂੰ ਭਤੀਜੇ ਨੇ ਪਤਾ ਹੈ, ਪਰ 3400 ਚ ਪਤਾ ਨਹੀਂ ਕਿੰਨੇ ਦੀ ਇੱਕ ਐਮ ਐਚ, ਪਤਾ ਨਹੀਂ ਕਿੰਨੇ ਦੀ ਬੈਟਰੀ ਆ।
ਚੱਲ ਠੀਕ ਹੈ, ਐਮਾਜ਼ੋਨ ਦੀ ਅਮਰੋਨ।
ਨਾ ਨਾ, 3400 ਪਤਾ ਨਹੀਂ ਕੁਛ ਉਹਦਾ ਹੈ ਬੈਟਰੀ ਦਾ ਇੱਕ ਦਾ ਉਹ
ਅੱਜ ਕਿਹੜਾ 6000 mAh ਦੀ ਫੋਨ ਦੀ ਆਉਂਦੀ ਆ।
ਪਾਵਰ।
ਕੈਪੇਬਿਲਿਟੀ ਹੁੰਦੀ ਆ ਉਹਦੀ।
ਹਾਂ ਠੀਕ ਨੀ।
ਹਾਂ।
ਚਲੋ ਬਾਈ, ਸਾਦੀ ਧੂਣੀ ਪਰ ਹੁਣ ਲੱਗ ਜਾਣਾ ਇਕੱਠ।
ਵਧੀਆ ਜੀ ਵਧੀਆ। ਲਾਉਣ ਲੱਗ ਗਏ ਬੰਦੇ।
ਲਓ ਬਾਈ, ਬਾਈ ਵੀ ਆ ਗਿਆ।
ਲੱਗਦਾ ਢਿੱਡ ਅੰਦਰ ਲੱਗਦਾ ਹੁਣ।
ਹਾਂ ਹੈਗਾ ਇਹ, ਬਹੁਤ ਫਰਕ ਪੈ ਗਿਆ। ਖਿੱਚ ਕੇ ਰੱਖ ਕੰਮ। ਮੈਂ ਕਹਿੰਦਾ ਟਰੈਕਟਰ ਖੋਲ ਦੇ ਤੂੰ, ਟਰਾਲਾ ਹੀ ਪਾ ਲਾ ਆਪਣੇ ਪਿੱਛੇ।
ਮੈਂ ਕਿਹਾ ਚੱਲ ਆਏ ਨੀ ਲੋਟ ਆਉਣਾ ਕੰਮ, ਇਹ ਤਾਂ ਸਰਬਜੀਤ ਤਾਂ ਮੇਰੇ ਨਾਲ ਨਜਾਇਜ਼ ਕਰਤੀ ਯਾਰ।
ਚੱਲ ਫਿਰ ਚੱਲ।
ਹੁਣ ਹਲੋਲਾਂ 'ਚ ਟਰੈਕਟਰ ਮੈਂ ਜਾਣ ਕੇ ਭਜਾਉਣਾ, ਤੇਰਾ ਢਿੱਡ ਹੌਲਾ ਕਰਨਾ।
ਨਾ ਦੇਖਦੇ ਆ, ਹਲੋਲਾ ਤਾਂ ਹੈ ਹੀ ਨਹੀਂ ਰੋਡ ਪਰ, ਸਰਕਾਰ ਨੇ ਇਹੋ ਜਿਹਾ ਕੰਮ ਕਰਤਾ।
ਹਾਂ ਨਾ ਬਸ ਹਲੋਲਾਂ 'ਚ ਵੜ ਹੀ ਜਾਣਾ ਮੈਂ ਜਾਣ ਕੇ ਵੜਨਾ ਹਲੋਲਿਆਂ 'ਚ, ਕਦੇ ਕੱਚੇ 'ਚ ਤਾਰ ਦੀ ਕਰਨਾ, ਕਦੇ ਉੱਪਰ ਕਰ ਲਈ ਕਰਨਾ।
ਹਾਂ ਠੀਕ ਆ। ਬੱਸਾਂ ਤਾਂ ਬਹੁਤ ਆਉਂਦੀਆਂ ਉੱਧਰ ਤੇ।
ਹਾਂ, ਫੇਰ ਮੈਂ ਟਰੈਕਟਰ ਖੜਾ ਕੇ ਆ ਜਾਣਾ, ਮੈਂ ਚੜਿਆ ਹੋਊਗਾ ਬੱਸ ਤੇਰੇ ਮਗਰੇ, ਮੈਂ ਕਹਿਣਾ ਸਰਜੀਤ ਕਹਿੰਦਾ ਇੱਥੇ ਖੜਾ ਦੇ ਮੈਨੂੰ।
ਠੀਕ ਨੀ, ਕੋਈ ਨਹੀਂ, ਫਿਰ ਤੈਨੂੰ ਬੱਸ ਚੜਾ ਕੇ ਮੈਂ ਟਰੈਕਟਰ 'ਤੇ ਬਹਿ ਜਾਣਾ।
ਇਹ ਤਾਂ ਬਸ ਤੈਨੂੰ ਚੜਾਊ ਪਹਿਲਾਂ ਬੱਸ।
ਹੁਣ ਤੂੰ ਸ਼ਾਮਾਂ 'ਚ ਨਾ ਖੜ ਬਾਈ, ਲਾਗ ਹੋ, ਸਾਨੂੰ ਜਾਣ ਦੇ।
ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ।
ਚੱਲ ਚਲੋ ਬਾਈ, ਚੱਲਦੇ ਆ।
ਤੇ ਕਹਿੰਦਾ ਪਹਿਲਾਂ ਡੈਕੇ ਚਲਾ ਦੇਣਾ, ਬਾਕੀ ਕੰਮ ਬਾਅਦ ਵਿੱਚ।
Welcome to Junior. The Bluetooth device is ready to pair.
ਚਲੋ ਬਾਈ ਚੱਲਦੇ ਆ ਹੁਣ। ਲਓ ਬਾਈ ਜਾ ਰਹੇ ਆ ਬਾਈ ਡਰਾਈਵਰ, ਤੇ ਮੌਸਮ ਬਹੁਤ ਵਧੀਆ ਸਾਫ। ਲੋ ਬਾਈ ਪਹੁੰਚ ਚੁੱਕੇ ਆ। ਇੱਕ ਕ੍ਰੈਸ਼ਰ ਆ ਗਿਆ, ਅਗਲੇ ਸਾਹਮਣੇ ਜਾਣਾ। ਲੋ ਬਾਈ ਦੂਆ ਕ੍ਰੈਸ਼ਰ ਉਧਰ ਜਿੱਥੇ ਤੇ ਭਰਾਉਣਾ ਆਪਾਂ ਨੇ। ਰਸਤੇ ਦਾ ਖਰਾਬ, ਬਹੁਤ ਬੁਰਾ ਹਾਲ। ਇਹ ਹੈ ਬਾਈ ਸਰਸਾ, ਸਰਸਾ ਨੰਗਲ। ਬਾਈ ਰਸਤੇ ਦਾ ਬਹੁਤ ਬੁਰਾ ਹਾਲ ਆ,
ਬਰਸਾਤ ਤਾਂ ਚੱਲ ਰਹੀ, ਬਰਸਾਤ ਕਰਕੇ ਆ ਬੁਰਾ ਹਾਲ।
ਗੱਡੀਆਂ ਚੱਲਦੀਆਂ ਨਾ। ਆਹ ਦੇਖੋ ਬਾਈ,
ਟਰੈਕਟਰ ਦਾ ਧੋਣ ਨੂੰ ਹੋ ਜਾਣਾ ਕੰਮ ਹੁਣ।
ਹਾਲੇ ਤਾਂ ਹੋਰ ਆਉਣਾ ਅੱਗੇ, ਪਾਣੀ ਦੇਖੀ ਉਹ ਦੇ।
ਹਾਂ
ਰਸਤਾ ਬਹੁਤ ਘੈਂਟ ਹੈ, ਮੈਂ ਬਹੁਤ ਚੱਕਰ ਲਾਤੇ ਉਰੇ ਤੇ।
ਹਾਂ ਹਾਂ,
ਉਹਦੇ ਪਾਣੀ ਚੱਲਦਾ।
ਇੱਥੇ ਆ ਬਾਈ ਟੋਆ ਹੁੰਦਾ ਇੱਕ, ਪਰ ਵਿੱਚ ਗਟਕਾ ਘੇਰਿਆ ਵਾ ਹੁੰਦਾ ਏ। ਆਹ ਦੇਖੋ ਪਾਣੀ ਚੱਲਦਾ ਉੱਪਰ ਤੇ ਸਰਸੇ ਦਾ। ਲੋ ਬਈ, ਪਹੁੰਚਣ ਤੋਂ ਬਾਅਦ ਟਰਾਲੇ ਦੀ ਮਿੰਨਤ ਮਿੰਨਤਾਈ, ਕਿਉਂਕਿ ਦੇਖਣਾ ਬਾਈ ਨੇ ਵੀ ਕਿੰਨੇ ਫੁੱਟ ਪੈ ਗਿਆ।
ਟਰੈਕਟਰ ਨੰਬਰ ਹੈਗਾ ਬਈ PB 12 10 E।
ਹੂੰ
ਇਹ 10 ਹੀ ਹੈ।
ਹਾਂ, PB 10 ਉੱਥੇ ਦਾ ਇਹ ਸਮਰਾਲੇ ਦਾ ਨੰਬਰ ਹੈ 2167।
E S 2167, S 2167।
ਅੱਛਾ, ਫੋਟੋ ਲੈ ਲੈਣੀ ਬਾਈ ਨੇ ਸਾਰੀ। ਠੀਕ ਹੈ, ਓਕੇ।
ਮੈਂ ਫੋਟੋ ਖਿੱਚ ਲਈ ਜੀ। ਹਾਂ,
ਲਓ ਬਾਈ, ਲਓ ਬਾਈ, ਪੂਰੀ 12
12 ਫੁੱਟ।
ਹਾਂ,
ਐਨ ਪੂਰਾ। ਅੱਛਾ, 12
ਇੱਧਰ ਨੂੰ 6 ਹੋਊਗਾ ਜਾਂ 5.5,
ਦੇਖਣਾ ਪੈਣਾ ਹੁਣ। ਲੈ ਭਾਈ, 6.5 ਆ ਪੂਰਾ।
6.5,
6 6.5 6 6 6.5।
ਹਾਂ ਹਾਂਜੀ, 6.5 ਪੂਰਾ ਐਨ।
6।
ਉੱਪਰ ਨੂੰ 2 ਹੋਊਗਾ। ਚਲੋ ਜੀ,
ਲੈ
ਉੱਪਰ ਤੇ ਥੱਲੇ ਨੂੰ ਬਾਈ, ਉੱਪਰ ਤੇ ਥੱਲੇ ਨੂੰ।
ਥੱਲੇ ਲਾਓ, ਥੱਲੇ ਲਾਓ ਜੀ।
ਲਓ ਬਾਈ,
6.5 ਹੋਣਾ ਯਾਰ, 6 6.5 ਨਹੀਂ ਹੋਣਾ, 6.5 ਪੂਰਾ ਉੱਪਰ ਹੈ ਜਿਹੜਾ ਉੱਪਰ ਉਹ ਵਧਿਆ।
2।
ਹਾਂ, 2 ਤੇ ਵੀ ਘੱਟ ਗਿਆ ਹੁਣ ਸਮਝ ਲੈ।
2 ਤੇ ਉਹਨੂੰ ਕਰ ਦੇਣਾ 6 ਕਰ ਦੇਣਾ।
ਉਧਰ ਉਹਨੂੰ ਕਰ ਲਾ ਪੂਰਾ।
ਹਾਂ ਹਾਂ, ਕਰ ਲੈ, ਤੇਰਾ ਕੰਮ ਲੋਟ ਆ ਜਾਣਾ। ਇਹ
6.5 ਹੋਊਗਾ ਯਾਰ। ਆਹ ਵੀ ਤੇਰਾ 1 ਇੰਚ ਘਟਣਾ, 6.5 ਹੀ ਹੋਣਾ ਪੂਰਾ।
ਇਹ ਉਧਰ ਗਰਮ ਆ।
6 ਦੂਣੀ 12, 6.5 ਆ ਇਹ, 6 ਦੂਣੀ 12।
ਸਾਢੇ, ਹਾਂ, 6 ਨੂੰ ਠੀਕ ਹੈ, ਠੀਕ ਹੈ, ਠੀਕ ਹੈ।
ਤੂੰ 10 ਪਰ ਕਾਹਨੂੰ ਉਲਝਦਾ ਹੈਂ?
ਉਹ ਮੈਂ 10 ਵਾਲੇ ਹਿਸਾਬ ਚ ਆ ਗਿਆ ਵਾ, 6 ਨੂੰ 12 ਉਹੀ ਹੋ ਗਿਆ।
ਲੈ ਠੀਕ ਹੈ, ਤੂੰ 10 ਵਾਲੇ ਜਾ ਕੇ ਤਾਂ 6 ਦੂਣੀ 12, 12 ਇੰਚ ਦਾ ਹੁੰਦਾ ਏ ਫੁੱਟ।
ਹਾਂ ਹਾਂ,
ਲੈ ਹੁਣ ਬਾਈ ਨੇ ਕੱਢ ਦੇਣਾ ਸਾਰਾ ਡਿਟੇਲ। ਚਲੋ ਬਾਈ, ਬਾਕੀ ਦੇਖਦੇ ਆ। ਲੋ ਬਾਈ, ਲੱਗਿਆ ਬੈਕ ਲੱਗਣ, ਉਹ ਲੱਦਣਾ ਬਾਈ 40 mm ਤੇ ਬਾਅਦ ਦੇ ਵਿੱਚ ਲੈ ਕੇ ਜਾਣਾ ਬਾਈ ਉਹ ਬਰਾਊਨ ਰੇਤਾ, ਇਹਦਾ ਗੇੜਾ ਵੀ ਕੱਲ੍ਹ ਨੂੰ ਚੱਲ ਪੈਣਾ। ਆਹ ਵਾਲਾ ਰੇਤਾ ਬਾਈ ਸੁਬਾਹ ਗੇੜਾ ਲੈ ਕੇ ਜਾਵਾਂਗੇ ਇਹਦਾ।
ਤੇ ਬਸ ਆਏ ਬਾਈ, ਜਿਹੜਾ ਕਹਿੰਦਾ ਉਹ ਕ੍ਰੈਸ਼ਰ ਵਾਲਾ ਰੇਤਾ ਚਣਾਈ ਨੂੰ।
ਹਾਂ, ਰੇਤਾ ਕ੍ਰਸ਼ਰ ਆ, ਭੋਟਾ ਵਾਲਾ ਰੇਤਾ ਕਹਿੰਦੇ ਉਹਨੂੰ, ਵਾਸ਼ ਮਿਕਸ।
ਹਨਾ? ਹਾਂ, ਉਹ ਨੀਲਾ ਹੁੰਦਾ ਦੂਆ, ਉਹ ਕਿਹੜਾ
ਉਹ ਅਨੰਦਪੁਰ ਸਾਹਿਬ ਤੋਂ ਨਿਕਲਦਾ।
ਉਰੇ ਵੀ ਨਿਕਲਦਾ ਤਾਂ ਹਟ ਗਿਆ।
ਉਹ ਨੀਲਾ ਰੇਤਾ ਨਹੀਂ ਨਿਕਲਣਾ, ਇੱਥੇ ਪੂਰਾ ਹੀ ਨਿਕਲਣਾ।
ਆਹੋ, ਪਹਿਲਾਂ ਥਾ, ਬੰਦ ਹੋਇਆ।
ਜਿਹੜਾ ਦਰਿਆ ਚ ਆਉਣਾ ਰੇਤਾ ਉਹ ਨਹੀਂ।
ਲੋ ਬਾਈ, ਆ ਗਿਆ ਲੋਡਰ।
ਕੁੰਡੀਆਂ ਦੇਖਦਾ ਟਰਾਲੇ ਨੂੰ ਉੱਪਰ।
ਕੁੰਡੀਆਂ ਲੱਗੀਆਂ ਹੋਈਆਂ ਇੱਧਰ ਵਾਲੀ ਤਾਂ ਦਿਖਦੀ ਉਹ ਆ। ਉਹ ਵਾਲੀ ਖੁੱਲੀ ਹੈ। ਘੰਟੇ ਦਾ ਕੰਮ ਮਿੰਟਾਂ 'ਚ ਮਸ਼ੀਨਰੀ ਨਾਲ। ਲਓ ਜੀ, ਤਿੰਨ ਕੇ ਪੈਣੇ ਆ, ਤਿੰਨ ਕੁ ਬਸ। ਅੱਧ ਦਾ ਟਰਾਲੀ ਕਰ ਗਿਆ ਉਹ। ਚਲੋ ਬਾਈ, ਚੱਲ ਰਿਹਾ ਕੰਮ। ਤੇ ਆਏ ਬਾਈ ਇੱਧਰ ਕਨਵੇਅਰ ਲੱਗੇ ਵੇ, ਰੇਤਾ ਉਹ ਚੱਲਦਾ ਬਾਈ 60, ਉਧਰ 40 mm, ਉਹ ਉਧਰ ਬਾਈ 20 ਆਰ ਤੇ 10 ਬਜਰੀ ਚੱਲਦੀ ਆ ਸਾਰੇ ਕਨਵੇਅਰਾਂ 'ਚ। ਉਹ ਬੰਦਾ ਨਾ ਦੱਬਦੀ ਸਾਡਾ ਯਾਰ, ਟਰੇਸੀ ਵਾਲਾ।
ਆਹ ਬਣਾਈ ਵੀਡੀਓ ਬਾਈ।
ਇਹ ਸੜਕ ਦੇ ਪਰੇ ਪਿਆ ਸਾਈਡ ਪਰ ਕਿੱਥੇ ਗਿਆ?
ਲੋ ਬਾਈ, ਪੱਧਰਾ ਹੋਣਾ, ਫਿਰ ਉੱਪਰ ਮਾਲ ਪੈਣਾ।
ਸਾਈਡ ਤੇ ਨਾਲ ਪਿਆ ਉਹਦੇ ਸਾਈਡ। ਆ ਪਈ ਤੇ
ਲੈ ਬਾਈ, ਹੋ ਗਈ ਟਰੇਸੀ ਆ, ਇਹਨੂੰ ਕਹਿੰਦੇ ਆ ਟਰਾਲਾ ਪੂਰਾ ਮਿਣ ਕੇ ਬਾਈ, ਮਿਣ ਹੋਣਾ ਪੂਰੇ ਦਾ ਪੂਰਾ, ਠੀਕ ਨੀ?
ਵੀਡੀਓ ਪਰ ਲੈ।
ਚਲੋ ਚੱਲ ਰਿਹਾ ਬਾਈ ਇੱਧਰ ਬਾਈ ਠੇਕੇਦਾਰ।
ਅੱਛਾ ਜੀ, ਕਿਹੜਾ ਪੇਜ ਆ ਤੁਹਾਡਾ? ਹੈਲੋ, Sarbjit Mahal Vlogs.
ਹਾਂ,
ਚੱਲ ਕੋਈ ਨਹੀਂ, ਆਪਣੀ ਮੰਮੀ ਨੂੰ ਕਹਿ ਰਹੇ ਉੱਥੇ ਚੱਲ ਉੱਪਰ ਪਾ ਦੇ।
44 56। ਲਓ ਲਓ ਭਾਈ, ਕਰ ਗਿਆ ਟਰੇਸੀ ਵਾਲਾ ਕੰਮ।
ਆਹੋ ਆਹੋ।
ਅੱਧਾ ਲੋਡਰ ਪਾ ਦੇ, ਅੱਧਾ।
ਕਿਆ ਨਾ ਬਾਈ ਸਾਰੇ ਜੀ ਬਾਲ ਬੜਾ
ਅਖੀਰਲੇ ਵਾਰੀ ਦਾ ਬਾਈ।
ਇਹ ਬੈਠ ਹੀ ਆਣਾ
ਲੱਗ ਗਈ ਢੇਰੀ।
ਦੂਏ ਰੋਡ ਪਰ ਸਰਜੀਤ ਵਾਲੀ ਲਾਈਟਾਂ ਤੇ ਪਰੇ ਨੂੰ ਮੁੜ ਜਾਣਾ।
ਹਾਂਜੀ ਹਾਂਜੀ। ਪਿੱਛੇ ਕਰ ਬਸ, ਉੱਪਰ ਜਾ ਕੇ ਥੋੜਾ ਅੱਧੇ ਰੱਖ ਲੋਡਰ। ਗਾਣ ਦੇ, ਅੱਧਾ ਰੱਖ ਇੱਧਰ, ਗਾਣ ਦੇ, ਹੋਰ ਆਣ ਦੇ, ਗਾਣ ਗਾਣ ਦੇ ਹੋਰ। ਹੌਲੀ ਹੌਲੀ ਹੌਲੀ
ਚੱਲ ਬਸ ਓਕੇ ਆ।
ਬਸ।
ਲੋ ਬਾਈ ਹੋ ਗਿਆ ਕੰਮ,
ਚੱਲ ਕਰ ਵਧੀਆ, ਮੋੜ ਲਿਆ ਇਹਨੂੰ ਸਾਲਾ।
ਠੀਕ ਨੀ ਭਰ ਗਿਆ। ਉਹ ਬਿੱਲ, ਹਾਂ ਲੈਣਾ ਬਿੱਲ ਆ ਗਿਆ। ਲੋ ਬਾਈ ਬਿੱਲ ਲੈਣਾ ਤੇ ਵਿੱਕੀ ਬਾਈ ਨੇ ਤੁਰਾਂਗੇ ਹੁਣ। ਬਾਈ ਬਿੱਲ ਬਣ ਚੁੱਕਿਆ। ਹਾਂ ਹੁਣ ਕਿੱਧਰ ਨੂੰ? ਟਾਇਰ ਨਹੀਂ ਲਵੇੜਨੇ,
ਮਾਂ ਉੱਧਰ ਟਾਇਰ ਕਾਹਨੂੰ ਗਿੱਲੇ ਕਰਨੇ ਆ, ਗੱਟਕਾ ਦੇ ਨਾ ਇੱਕ ਵਾਰ ਆਲੇ ਦੁਆਲੇ ਨੂੰ ਰੋੜਨਾ, ਕੱਚੇ ਕੱਚੇ ਤੇ ਰੋੜ ਲੈਣਾ ਨਾ ਜਿਹੜਾ
ਹੋ ਜਾਣਾ ਕੋਈ ਗੱਲ ਨਹੀਂ, ਸੈੱਟ ਹੋ ਜਾਣਾ, ਕੋਈ ਗੱਲ ਨਹੀਂ। ਤੋਰ ਬਾਬੇ ਨਾਨਕ ਦਾ ਨਾਮ ਲੈ ਕੇ।
ਪੱਕੀ ਸੜਕ ਪਰ ਜਾ ਕੇ ਸੱਟ ਦਾ ਕਰਨਾ ਪੈਣਾ ਇੱਕ ਵਾਰ।
ਸੈੱਟ ਸੁੱਟ ਕੁਛ ਨਹੀਂ ਕਰਨਾ ਹੁਣ।
ਉਹ ਜਿਹੜੀਆਂ ਬਾਹਰ ਨੂੰ ਰੋਡ ਲਈ ਗਰਮੀ ਵਾਲੇ ਪੱਕੀ ਸੜਕ ਪਰ ਜਾ ਕੇ ਕਹਿਣਾ ਮੈਂ, ਉਹ ਰਸਤੇ ਤੇ ਰੁੜਦੇ ਫਿਰੂਗਾ, ਕਿਆ ਫਾਇਦਾ।
ਅੱਛਾ ਅੱਛਾ ਠੀਕ ਆ, ਚੱਲ ਆ ਜਾ ਫਿਰ। ਰਸਤਾ ਬਾਈ ਖਤਰਨਾਕ ਆ ਹੁਣ ਸਾਰਾ ਹੀ ਟੋਟਲੀ। ਪਤਾ ਨਹੀਂ ਬਾਈ ਕਿਹੜਾ ਗੇਅਰ ਲਾ ਲਿਆ, ਧੱਕਾਸ਼ਾਹੀ ਅੱਤੜ ਦੀ। ਬਸ ਲੋ ਬਾਈ। ਹਾਂ ਬਾਈ ਪੰਗਾ ਅੜ ਗਿਆ ਤਾਂ ਉੱਥੇ ਕਿਆ ਹੋ ਗਿਆ ਤਾਂ?
ਉੱਥੇ ਗਿੱਲਾ ਤੇ ਰੇਤੇ ਨੇ ਟਾਇਰ ਫੜ ਲਏ ਤੇ
ਰੇਤੇ ਨੇ ਨਹੀਂ ਉਧਰ ਪਾਲੀ ਸੱਟ ਹੋ ਆ ਜਾਤਾ।
ਮੈਂ ਤਾਂ ਆਪਣੇ ਆਪ ਚ ਮੈਂ ਝੋਲ ਨਾ ਵੱਜੇ, ਮੈਂ ਤਾਂ ਉਧਰ ਨੂੰ ਵੱਟਿਆ ਤਾਂ ਹੁਣ ਮੈਨੂੰ ਕਿਆ ਪਤਾ ਵੀ ਉੱਧਰ ਨੂੰ ਪੰਗਾ ਹੋ ਜਾਣਾ ਖੜਾ।
ਹਾਂ ਸਹੀ ਗੱਲ ਆ।
ਲੈ ਮਿਸਤਰੀ ਵੀ ਕਹੇ ਨਾ ਵੀ ਮਾਲ ਘਟ ਗਿਆ।
ਹਾਂ,
ਹੈਂ, ਇੱਕ ਗੱਲ ਆ ਬਾਈ, ਗਟਕਾ ਹਿੱਲਿਆ ਨਹੀਂ ਯਾਰ ਇਹ।
ਇਹ ਪੱਥਰ ਦੂਆ ਹੈ, ਜੇ ਤਾਂ ਗੋਲ ਹੁੰਦਾ ਤੇ ਉਹਨਾਂ ਦਾ ਰੁੜਨਾ ਦਾ, ਇਹ ਹੈਗਾ ਕੱਟਮਾ।
ਹਾਂ,
ਇਹ ਫਸ ਕੇ ਗਿਆ,
ਇਹ ਤਾਂ ਟੇਢਾ ਵੀ ਹੋਇਆ ਟਰਾਲਾ ਤੇਰਾ, ਹਿੱਲਿਆ ਨਹੀਂ ਗਟਕਾ।
ਇਹ ਫਸ ਗਿਆ ਇੱਕ ਦੂਜੇ ਦੇ ਵਿੱਚ।
ਆ ਲੈ ਹੁਣ ਮੂਹਰੇ ਨੂੰ ਹੈ, ਹੋ ਨਹੀਂ ਰਿਹਾ ਕੁਛ ਵੀ। ਲੈ ਡੰਗਰ ਵੀ ਮੌਜਾਂ ਲੁੱਟਦੇ ਆ, ਠੀਕ ਨੇ। ਉਹ ਬਾਈ ਸਰਸੇ ਦੇ ਵਿੱਚ ਪਾਣੀ ਅੰਦਰਲੀ ਸਾਈਡ ਜ਼ਿਆਦਾ ਚੱਲਦਾ, ਉਰੇ ਘੱਟ ਚੱਲਦਾ।
ਹੁਣ ਹਿੱਲਦਾ, ਹੁਣ ਹਿੱਲਦਾ।
ਹੈਂ, ਹਾਂ। ਲੋ ਬਾਈ, ਪਹੁੰਚ ਗਏ ਆਪਣੇ ਘਰ। ਹਾਂ ਲੋ ਲਓ ਬਈ, ਚੱਲ। ਹਾਂ, ਓਕੇ ਰਿਹਾ ਕੰਮ।
ਓਕੇ ਆਣ
ਹੈਂ, ਇਹ ਆ ਲੈ ਡੈਕ ਨੇ ਤਾਂ ਜੀ।
ਚੱਲ, ਇਹਨੇ ਓਕੇ ਕਰ ਰੱਖਿਆ ਸਾਰੇ ਰਸਤੇ 'ਤੇ ਕੰਮ, ਨਹੀਂ ਸਰ ਤਾਂ ਹੁਣ ਲੱਗ ਜਾਣਾ ਤਾਂ।
ਹਾਂ,
ਹਾਂ,
ਸਹੀ ਗੱਲ ਹੈ ਬਾਈ, 5 ਘੰਟੇ ਲੱਗ ਗਏ
5 ਘੰਟੇ ਬਸ ਲਗਭਗ ਜਾਈਏ, ਲਗਭਗ ਜਾਈਏ।
ਹਨਾ। 2.5 ਘੰਟੇ ਬਾਈ ਆਉਣ ਨੂੰ। ਚਲੋ,
ਵਾਹਿਗੁਰੂ ਸਤਿਨਾਮ, ਧੰਨ ਗੁਰੂ ਨਾਨਕ, ਪਹੁੰਚ ਗਏ ਆਪਣੇ ਟਿਕਾਣੇ।
ਹਾਂ
ਤੇਰਾ ਨਾਮ ਧਿਆ ਕੇ ਤੁਰੇ ਤੇ ਤੇਰਾ ਨਾਮ ਧਿਆ ਕੇ ਉਤਰਨਾ।
ਸਹੀ ਗੱਲ ਹੈ।
ਤੂੰ ਹੀ ਦੂਆ। ਵਾਹਿਗੁਰੂ। ਲੱਕ ਲੱਗ ਗਿਆ ਹੁਣ, ਬਹੁਤ ਦੇਰ ਬਾਅਦ ਐਡੀ ਲੰਬੀ ਡਰਾਈਵਰੀ ਕਰੀ ਹੈ ਹਲੋੜਿਆਂ ਦੇ ਵਿੱਚ।
ਹੂੰ, ਸਹੀ ਗੱਲ ਹੈ। ਇੱਕ ਐਂ ਝੂਲਾ ਜਿਹਾ ਮਾਰਦਾ ਆਈ ਗਿਆ ਨਾ।
ਉਹਦੇ ਕਰਕੇ ਜਦ ਹਲੋੜਾ ਆਉਂਦਾ ਟਰਾਲਾ ਉੱਭੜਦਾ, ਵਜਨ ਆ ਉਹਦੇ 'ਚ, ਟਾਇਰ ਟਰੈਕਟਰ ਵੀ ਉੱਭੜਦਾ ਫਿਰ।
ਹਾਂ, ਸਹੀ ਗੱਲ ਆ। ਚਲੋ ਬਾਈ,
ਹੁਣ ਫਿਰ ਖਾਲੀ ਕਰਨਾ, ਕਿਆ ਕਰਨਾ ਇਹਨੂੰ? ਖਾਲੀ ਮੇਰੇ ਉਹਦੇ ਨਾਲ ਪਾਉਣਾ ਪੈਣਾ।
ਖਾਲੀ ਹੋਣਾ ਦੂਏ ਨਾਲ ਆਪਣੇ ਨਾਲ। ਹਾਂ, ਇਹ ਇੱਕ ਨੇ ਖੋਲ ਦੇਣਾ, ਸੁਬਾਹ ਖਾਲੀ ਕਰਾਂਗੇ। ਉਹਨੂੰ ਜੈਕ ਲੱਗਿਆ ਵਾ ਨਾ। ਚਲੋ ਬਾਈ।